M P ਅੰਮ੍ਰਿਤਪਾਲ ਦੇ ਪਿਤਾ ਦਾ ਵੱਡਾ ਬਿਆਨ ਸਾਹਮਣੇ ਆਇਆ ਕਿ ਹਾਂ, ਮੁੱਖ ਮੰਤਰੀ ਦਿਮਾਗੀ ਤੌਰ ਤੇ ਪਰੇਸ਼ਾਨ। ਜੀਆਂ ਦੱਸ ਦਈਏ ਕਿ M P ਅੰਮ੍ਰਿਤਪਾਲ ਦੇ ਪਿਤਾ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿੱਥੇ ਕਿ ਵੱਡੇ ਬਿਆਨ ਦੇ ਵਿੱਚ ਥਾਣਾ ਗੋਇੰਦਵਾਲ ਸਾਹਿਬ ਪਹੁੰਚੇ ਨੇ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਕੁੱਟਮਾਰ ਦਾ ਇਹ ਮਾਮਲਾ ਨਿੰਦਣਯੋਗ ਹੈ। ਪੁਲਿਸ ਨੂੰ ਅਜਿਹੀ ਕਾਰਵਾਈ ਨਹੀਂ ਕਰਨੀ ਚਾਹੀਦੀ ਸੀ, ਕਿਉਂਕਿ ਉਕਤ ਨੌਜਵਾਨ ਦਿਮਾਗੀ ਤੌਰ ਤੋਂ ਠੀਕ ਨਹੀਂ ਹੈ। ਤੇ ਹੁਣ ਉਹਨਾਂ ਪਿੰਡਾਂ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਕਤ ਨੌਜਵਾਨ ਦਾ ਇਲਾਜ ਕਰਵਾਇਆ ਜਾਵੇ ਅਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਤਾਕੀਦ ਕੀਤੀ ਹੈ ਕਿ ਅਜਿਹੀਆਂ ਕਾਰਵਾਈਆਂ ਤੇ ਗੁਰੇਜ਼ ਕਰਨਾ ਚਾਹੀਦਾ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੀ ਸੁਣੋ ਕਿ ਆਖਿਰਕਾਰ ਹੋਰ ਕੀ ਕੀ ਕਿਹਾ ਹੈ ਤੇ ਇਸ ਮਾਮਲੇ ਲੈ ਕੇ ਤੁਹਾਡੀ ਕੀ ਰਾਏ ਹੈ, ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਆ ਦੀਨੇਵਾਲ ਪਿੰਡ ਦੇ ਵਿੱਚੋਂ ਇਸ ਧਰਮਪ੍ਰੀਤ ਸਿੰਘ ਸਿੱਖ ਬੱਚੇ ਦੀ, ਜਿਹਨੂੰ ਕਿ ਮੁੱਖ ਮੰਤਰੀ ਨਾਂ ਦੇ ਨਾਲ ਸੰਬੋਧਨ ਕੀਤਾ ਜਾਂਦਾ ਇੰਟਰਨੈਟ ਦੇ ਉੱਤੇ, ਇਹਦੇ ਵੱਲੋਂ ਸਿਰਫ ਇੱਕ ਇਹ ਪਾਪ ਕੀਤਾ ਗਿਆ ਵੀ ਕੋਈ ਕੁੱਤਾ ਇਹਨੂੰ ਰਾਹ ਦੇ ਵਿੱਚ ਪੈਂਦਾ ਸੀ ਤੇ ਇਹਨੇ ਉਹਨੂੰ ਕੁੱਤੇ ਨੂੰ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ, ਤੇ ਜਿਨ੍ਹਾਂ ਦਾ ਕੁੱਤਾ ਸੀ ਉਹਨਾਂ ਨੇ ਇਹਦੇ ਉੱਪਰ ਪੁਲਿਸ ਬੁਲਾ ਲਈ। ਬ- ਇਹ ਠੀਕ ਆ ਵੀ ਜਦੋਂ ਗੁੱਸੇ ਦੇ ਵਿੱਚ ਜਦੋਂ ਬੰਦਾ ਹੁੰਦਾ, ਇਹਨੇ ਮੰਨਦਾ ਕਿ ਕੁਛ ਇੱਟਾਂ ਰੋੜੇ ਜਿਹੜੇ ਆ ਉਹਨਾਂ ਦੇ ਗੇਟ ਦੇ ਉੱਤੇ ਮਾਰੇ, ਪਰ ਉਹਦਾ ਵੀ ਕਾਰਨ ਇਹ ਆ ਵੀ ਉਹਨਾਂ ਵੱਲੋਂ ਜਾਂ ਉਹਨਾਂ ਵਰਗੇ ਚੰਦ ਹੋਰ ਲੋਕਾਂ ਵੱਲੋਂ ਪਹਿਲਾਂ ਵੀ ਇਹਨੂੰ ਬੜਾ ਪ੍ਰਵੋਕ ਕੀਤਾ ਜਾਂਦਾ ਸੀਗਾ, ਮਤਲਬ ਬਹੁਤ ਅਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਸੀਗੀਆਂ ਜਿਹੜੀਆਂ ਗਲਤ ਨੇ।
ਕਿ ਉਹ ਤੁਸੀਂ ਨੈੱਟ ਤੇ ਸਾਰੇ ਦੇਖ ਹੀ ਰਹੇ ਹੋ ਕਿ ਉਹ ਕਿੱਦਾਂ ਪੁਲਿਸ ਮੁਲਾਜ਼ਮ ਉਹਦੇ ਨਾਲ ਉਹਨਾਂ ਨੂੰ ਵਾਲਾਂ ਤੋਂ ਫੜ ਕੇ ਖਿੱਚ ਰਹੇ ਆ, ਧੂ ਰਹੇ ਆ, ਮਾਰ ਰਹੇ ਆ ਤੇ ਉਹ ਤਰਲੇ ਲੈ ਰਿਹਾ ਤੇ ਉਹਦੀ ਕੋਈ ਨਹੀਂ ਸੁਣੀ ਜਾ ਰਹੀ। ਤੇ ਬਹੁਤ ਮਾੜੀ ਗੱਲ ਆ ਇਹ, ਜਿਹੜੇ ਕਿ ਸਿੱਖ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ ਇਹਦੇ ਨਾਲ, ਕਿ ਕੇਸਾਂ ਦੀ ਬੇਅਦਬੀ, ਕੇਸਾਂ ਤੋਂ ਧੂ ਕੇ ਉਹਨੂੰ ਉਹਦੇ ਨਾਲ ਇਦਾਂ ਦਾ ਵਿਵਹਾਰ ਕਰਨਾ, ਕਿ ਇੱਕ ਉਹ ਬੰਦਾ ਥੋੜ੍ਹਾ ਜਿਹਾ ਮੈਨ- ਅਹ ਮਾਨਸਿਕ ਤੌਰ ਤੇ ਵੀ ਥੋੜ੍ਹਾ ਜਿਹਾ ਠੀਕ ਨਹੀਂ ਗਾ, ਉਹੋ ਜਿਹੇ ਬੰਦੇ ਨਾਲ ਤੇ ਬਹੁਤ ਪਿਆਰ ਮੁਹੱਬਤ ਨਾਲ ਅਹ, ਵਰਤਣ ਦੀ ਲੋੜ ਸੀ, ਪਰ ਉਹਨਾਂ ਨੇ ਬਹੁਤ ਜ਼ਾਲਮਾਨਾ ਹਰਕਤ ਕੀਤੀ। ਉਹਦੀ ਅਸੀਂ ਪੂਰੇ ਨਿਖੇਧੀ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਦੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਉਹ ਜਿਹੜਾ ਮੁਲਾਜ਼ਮਾਂ ਨੇ ਇਹੋ ਜਿਹੀ ਹਰਕਤ ਕੀਤੀ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਤੇ ਪੁਲਿਸ ਦੀ ਛਵੀ ਨੂੰ ਵੀ ਬਰਕਰਾਰ ਰੱਖਿਆ ਜਾਵੇ, ਕਿ ਕਿ ਇਹ ਪੁਲਿਸ ਦੇ ਉੱਪਰ ਵੀ ਬਹੁਤ ਵੱਡਾ ਦਾਗ ਹੈ ਕਿ ਪੁਲਿਸ ਹਰੇਕ ਜਗ੍ਹਾ ਧੱਕਾ ਕਰਦੀ ਆ।
ਹੂੰ
ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਅਸੀਂ ਐਸਐਸਪੀ ਸਾਹਿਬ ਨੂੰ, ਹੋਰ ਡੀਜੀਪੀ ਤੱਕ ਵੀ ਇਹ ਅਪੀਲ ਕਰਦੇ ਹਾਂ ਕਿ ਇਸ ਮਾਮਲੇ ਦੀ ਗਹਿਰਾਈ ਤੱਕ ਜਾ ਕੇ ਜਾਂਚ ਕਰਕੇ ਤੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ।
M P ਅੰਮ੍ਰਿਤਪਾਲ ਦੇ ਪਿਤਾ ਦਾ ਵੱਡਾ ਬਿਆਨ ਸਾਹਮਣੇ ਆਇਆ ਕਿ ਹਾਂ, ਮੁੱਖ ਮੰਤਰੀ ਦਿਮਾਗੀ ਤੌਰ ਤੇ ਪਰੇਸ਼ਾਨ। ਜੀਆਂ ਦੱਸ ਦਈਏ ਕਿ M P ਅੰਮ੍ਰਿਤਪਾਲ ਦੇ ਪਿਤਾ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿੱਥੇ ਕਿ ਵੱਡੇ ਬਿਆਨ ਦੇ ਵਿੱਚ ਥਾਣਾ ਗੋਇੰਦਵਾਲ ਸਾਹਿਬ ਪਹੁੰਚੇ ਨੇ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਕੁੱਟਮਾਰ ਦਾ ਇਹ ਮਾਮਲਾ ਨਿੰਦਣਯੋਗ ਹੈ। ਪੁਲਿਸ ਨੂੰ ਅਜਿਹੀ ਕਾਰਵਾਈ ਨਹੀਂ ਕਰਨੀ ਚਾਹੀਦੀ ਸੀ, ਕਿਉਂਕਿ ਉਕਤ ਨੌਜਵਾਨ ਦਿਮਾਗੀ ਤੌਰ ਤੋਂ ਠੀਕ ਨਹੀਂ ਹੈ। ਤੇ ਹੁਣ ਉਹਨਾਂ ਪਿੰਡਾਂ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਕਤ ਨੌਜਵਾਨ ਦਾ ਇਲਾਜ ਕਰਵਾਇਆ ਜਾਵੇ ਅਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਤਾਕੀਦ ਕੀਤੀ ਹੈ ਕਿ ਅਜਿਹੀਆਂ ਕਾਰਵਾਈਆਂ ਤੇ ਗੁਰੇਜ਼ ਕਰਨਾ ਚਾਹੀਦਾ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੀ ਸੁਣੋ ਕਿ ਆਖਿਰਕਾਰ ਹੋਰ ਕੀ ਕੀ ਕਿਹਾ ਹੈ ਤੇ ਇਸ ਮਾਮਲੇ ਲੈ ਕੇ ਤੁਹਾਡੀ ਕੀ ਰਾਏ ਹੈ, ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਆ ਦੀਨੇਵਾਲ ਪਿੰਡ ਦੇ ਵਿੱਚੋਂ ਇਸ ਧਰਮਪ੍ਰੀਤ ਸਿੰਘ ਸਿੱਖ ਬੱਚੇ ਦੀ, ਜਿਹਨੂੰ ਕਿ ਮੁੱਖ ਮੰਤਰੀ ਨਾਂ ਦੇ ਨਾਲ ਸੰਬੋਧਨ ਕੀਤਾ ਜਾਂਦਾ ਇੰਟਰਨੈਟ ਦੇ ਉੱਤੇ, ਇਹਦੇ ਵੱਲੋਂ ਸਿਰਫ ਇੱਕ ਇਹ ਪਾਪ ਕੀਤਾ ਗਿਆ ਵੀ ਕੋਈ ਕੁੱਤਾ ਇਹਨੂੰ ਰਾਹ ਦੇ ਵਿੱਚ ਪੈਂਦਾ ਸੀ ਤੇ ਇਹਨੇ ਉਹਨੂੰ ਕੁੱਤੇ ਨੂੰ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ, ਤੇ ਜਿਨ੍ਹਾਂ ਦਾ ਕੁੱਤਾ ਸੀ ਉਹਨਾਂ ਨੇ ਇਹਦੇ ਉੱਪਰ ਪੁਲਿਸ ਬੁਲਾ ਲਈ। ਇਹ ਠੀਕ ਆ ਵੀ ਜਦੋਂ ਗੁੱਸੇ ਦੇ ਵਿੱਚ ਜਦੋਂ ਬੰਦਾ ਹੁੰਦਾ, ਇਹਨੇ ਮੰਨਦਾ ਕਿ ਕੁਛ ਇੱਟਾਂ ਰੋੜੇ ਜਿਹੜੇ ਆ ਉਹਨਾਂ ਦੇ ਗੇਟ ਦੇ ਉੱਤੇ ਮਾਰੇ, ਪਰ ਉਹਦਾ ਵੀ ਕਾਰਨ ਇਹ ਆ ਵੀ ਉਹਨਾਂ ਵੱਲੋਂ ਜਾਂ ਉਹਨਾਂ ਵਰਗੇ ਚੰਦ ਹੋਰ ਲੋਕਾਂ ਵੱਲੋਂ ਪਹਿਲਾਂ ਵੀ ਇਹਨੂੰ ਬੜਾ ਪ੍ਰਵੋਕ ਕੀਤਾ ਜਾਂਦਾ ਸੀਗਾ, ਮਤਲਬ ਬਹੁਤ ਅਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਸੀਗੀਆਂ ਜਿਹੜੀਆਂ ਗਲਤ ਨੇ।
ਕਿ ਉਹ ਤੁਸੀਂ ਨੈੱਟ ਤੇ ਸਾਰੇ ਦੇਖ ਹੀ ਰਹੇ ਹੋ ਕਿ ਉਹ ਕਿੱਦਾਂ ਪੁਲਿਸ ਮੁਲਾਜ਼ਮ ਉਹਦੇ ਨਾਲ ਉਹਨਾਂ ਨੂੰ ਵਾਲਾਂ ਤੋਂ ਫੜ ਕੇ ਖਿੱਚ ਰਹੇ ਆ, ਧੂ ਰਹੇ ਆ, ਮਾਰ ਰਹੇ ਆ ਤੇ ਉਹ ਤਰਲੇ ਲੈ ਰਿਹਾ ਤੇ ਉਹਦੀ ਕੋਈ ਨਹੀਂ ਸੁਣੀ ਜਾ ਰਹੀ। ਤੇ ਬਹੁਤ ਮਾੜੀ ਗੱਲ ਆ ਇਹ, ਜਿਹੜੇ ਕਿ ਸਿੱਖ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ ਇਹਦੇ ਨਾਲ ਕਿ ਕੇਸਾਂ ਦੀ ਬੇਅਦਬੀ, ਕੇਸਾਂ ਤੋਂ ਧੂ ਕੇ ਉਹਨੂੰ ਉਹਦੇ ਨਾਲ ਇਦਾਂ ਦਾ ਵਿਵਹਾਰ ਕਰਨਾ, ਕਿ ਇੱਕ ਉਹ ਬੰਦਾ ਥੋੜ੍ਹਾ ਜਿਹਾ ਮਾਨਸਿਕ ਤੌਰ ਤੇ ਵੀ ਥੋੜ੍ਹਾ ਜਿਹਾ ਠੀਕ ਨਹੀਂ ਗਾ, ਉਹੋ ਜਿਹੇ ਬੰਦੇ ਨਾਲ ਤੇ ਬਹੁਤ ਪਿਆਰ ਮੁਹੱਬਤ ਨਾਲ ਵਰਤਣ ਦੀ ਲੋੜ ਸੀ, ਪਰ ਉਹਨਾਂ ਨੇ ਬਹੁਤ ਜ਼ਾਲਮਾਨਾ ਹਰਕਤ ਕੀਤੀ। ਉਹਦੀ ਅਸੀਂ ਪੂਰੇ ਨਿਖੇਧੀ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਦੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਉਹ ਜਿਹੜਾ ਮੁਲਾਜ਼ਮਾਂ ਨੇ ਇਹੋ ਜਿਹੀ ਹਰਕਤ ਕੀਤੀ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਤੇ ਪੁਲਿਸ ਦੀ ਛਵੀ ਨੂੰ ਵੀ ਬਰਕਰਾਰ ਰੱਖਿਆ ਜਾਵੇ ਕਿ ਕਿ ਇਹ ਪੁਲਿਸ ਦੇ ਉੱਪਰ ਵੀ ਬਹੁਤ ਵੱਡਾ ਦਾਗ ਹੈ ਕਿ ਪੁਲਿਸ ਹਰੇਕ ਜਗ੍ਹਾ ਧੱਕਾ ਕਰਦੀ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਅਸੀਂ ਐਸਐਸਪੀ ਸਾਹਿਬ ਨੂੰ ਹੋਰ ਡੀਜੀਪੀ ਤੱਕ ਵੀ ਅਪੀਲ ਕਰਦੇ ਹਾਂ ਕਿ ਇਸ ਮਾਮਲੇ ਦੀ ਗਹਿਰਾਈ ਤੱਕ ਜਾ ਕੇ ਜਾਂਚ ਕਰਕੇ ਤੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ।